ਜਸਵੰਤ ਸਿੰਘ ਹਲਵਾਈ ਦੇ ਮੱਲਾ ਠੋੜਾਂ ਵਾਲੇ।
ਕੀ ਕੰਮ ਕਰਦੇ ਹੋ ਕਿੱਥੇ ਰਹਿੰਦੇ ਹੋ ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ ਗਲੀ ਲੜਾਈ ਹੋ ਰਹੀ ਸੀ ਤੇ ਮੈਂ ਸੁ- ਸੁੱਤਾ ਪਿਆ ਸੀ ਘਰ ਦੇ ਬਾਹਰ ਆਏ।
ਅੱਛਾ
ਮੈਂ ਕਿਹਾ ਗਲੇ ਕਿਤੇ ਗੋਲ ਲੜਾਈ ਗੁਆਂਢੀ ਕਰੇ ਹੋਈ ਏ। ਉਹ ਮੇਰੇ ਮੰਡੀਰ ਵੇਖੀ ਮੈਂ ਕਿਹਾ ਤੁਸੀਂ ਚੱਲੋ ਅੰਦਰ। ਇੰਨੇ ਜਣਾਂ ਨੇ ਫਾਇਰ ਕਰਦਾ ਏ। ਉਹ ਮੇਰੇ ਲਾਤੇ ਵੱਜ ਗਈ ਬਾਅਦ 'ਚ ਇਹ ਲਾਪੇ ਲੜਨ ਲੱਗ ਪਿਆ ਸੀ ਤੇ ਅੰਦਰ ਚਲੇ ਗਏ ਮੈਨੂੰ ਬੱਚੇ ਇੱਥੇ ਲੈ ਆਏ ਮੇਰਾ ਭਤੀਜਾ ਲੈ ਆਇਆ।
ਕਿੰਨੇ ਕੁ ਜਾਣੇ ਸੀਗੇ ਉਹ
ਉਹ ਤਾਂ 25 30 ਜਣੇ ਸੀ ਜ਼ਿਆਦਾ ਹੀ ਹੋਣਗੇ ਜ਼ਿਆਦਾ ਹੀ।
ਜਾਣਦੇ ਜੇ ਕਿਸੇ ਨੂੰ ਕਿੱਥੋਂ ਦੇ ਸੀ?
ਹੋਰ
ਅਸੀਂ ਦੋ ਤਿੰਨ ਤਾਂ ਇੱਥੇ ਫਿਰਦੇ ਆ ਦਾਖਲ ਹੋਏ ਪਏ ਨੇ ਇੱਥੇ ਪਏ ਨੇ ਅੰਦਰ ਸਾਰੇ ਇਹ ਇਹ ਮੰਡੀਰ ਨੇ ਸਾਰੇ ਹੀ।
ਅੱਛਾ ਉਹਨਾਂ ਦੇ ਵਿੱਚੋਂ ਹੀ ਅੱਛਾ।
ਹਾਂ ਹਾਂ।
ਅੱਛਾ।
ਹੋਰ ਇਹਨਾਂ ਕੋਲ ਕੀ ਸੀਗਾ ਕਾਪੇ
ਕਾਪੇ ਕਿਰਪਾਨਾਂ ਸੀ ਦਸਤੇ ਸੀ ਇਹਨਾਂ ਕੋਲ।
ਸ਼ਰੇਆਮ ਲਈ ਫਿਰਦੇ ਸੀ
ਸ਼ਰੇਆਮ ਮੈਂ ਇਹਨਾਂ ਨੂੰ ਤੁਸੀਂ ਆਹ ਹੱਲ ਕਰੋ ਇਹਨਾਂ ਦਾ ਪਤਾ ਕੀ ਅੱਜ ਤਾਂ ਮੈਂ ਸੀ ਚੱਲ ਠੀਕ ਹੈ ਗਲੀ ਬੱਚੇ ਵੀ ਹੁੰਦੇ ਨੇ ਬੁੜੀਆਂ ਵੀ ਹੁੰਦੀਆਂ ਨੇ।
ਕੋਲ ਹੀ ਜਨਾਨੀਆਂ ਖੜੀਆਂ ਮੇਰੀ ਮੰਮੀ ਵੀ ਖੜੀ ਹੋਈ ਸੀਗੀ।
ਬਹੁਤ ਜਨਾਨੀਆਂ ਕੋਲ ਹਾਂਜੀ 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 ਬਹੁਤ ਨੇ ਗੁੰਡਾਗਰਦੀ ਕੀਤੀ ਗਲੀ 'ਚ ਬਹੁਤ ਜ਼ਿਆਦਾ ਟੈਸਟ ਮਚਾਈ ਰਿਹਾ ਕਿੱਟਾਂ ਸ਼ਰੇਆਮ ਦਸਤੇ ਕਿਰਪਾਨਾਂ ਕੋਈ ਡਰ ਹੀ ਹੈ ਨਹੀਂ ਉਹਨਾਂ ਨੂੰ ਕਿਸੇ ਚੀਜ਼ ਦਾ।
ਅੱਛਾ ਕੀ ਰੌਲਾ ਕੀ ਸੀ ਇਹਨਾਂ ਦਾ?
ਇਹ ਤਾਂ ਪਤਾ ਨਹੀਂ ਮੁੜੀ ਲੜੀ ਆਪਸ ਲੜੀ ਕੋਈ।
ਅੱਛਾ
ਜੀ ਤੁਸੀਂ ਘਰ ਦੇ ਬਾਹਰ ਆ ਕੇ ਦੇਖਣ ਲੱਗੇ ਸੀ?
ਬਸ ਹਾਂ ਹਾਂ ਵੀ ਅਸੀਂ ਇਹ ਵੀ ਮੰਮੀ ਕੋਲ ਮੈਂ ਆ ਕੇ ਤੇ ਮੈਂ ਤੇਰੇ ਮੇਰੇ ਘਰ ਦੇ ਆ ਕੇ ਬਸ ਵੇਖਣ ਲੱਗੇ। ਜਦੋਂ ਲੜਾਈ ਸ਼ੁਰੂ ਹੋਈ ਸੀ ਅੰਦਰ ਜਾਣ ਲੱਗੇ ਨਾ ਪਿੱਛੋਂ ਫਾਇਰ ਕੱਢਦੇ।
ਅੱਛਾ ਜੀ। ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ
ਹਾਂ ਹੈ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ
ਮੰਗ ਕੀ ਕਰਦੇ ਹੋ ਵੀ ਜਿਹੜੇ ਹੁੱਲੜਬਾਜ਼
ਮੰਗ ਕੇ ਮਸਲਾ ਹੱਲ ਕਰੋ ਆਪਣਾ ਕੋਈ ਨਾ- ਨਾ- ਉਹ ਬੰਦ ਕਰਾਓ ਗੁੰਡਾਗਰਦੀ ਬੰਦ ਕਰਾਓ ਜਾਂ ਮੇਰੇ ਸੱਟ ਵੱਜੀ ਜਿਹੜੀ ਇਹਦਾ ਮਸਲਾ ਕਰਾਓ ਨਹੀਂ ਨਹੀਂ ਇੱਕ ਵਾਰੀ ਪਹਿਲਾਂ ਹੋਇਆ ਸੀ ਉਹ ਤੇ ਪੰਜ ਸੱਤ ਬੰਦੇ ਨਿਕਲ ਗਏ ਸੀ ਪਹਿਲਾਂ ਪਰ ਹੁਣ ਤਾਂ ਅੱਜ ਤਾਂ ਰਿਕਾਰਡ ਹੀ ਤੋੜਦਾ ਨਾ ਗਲੀ ਵਾਲਾ ਦਾ 25 ਤੀਹ ਤੋਂ ਪਲੱਸ ਹੀ ਹੋਣਗੇ ਜ਼ਿਆਦਾ ਹੀ ਹੋਣਗੇ।
ਇਹ ਪਹਿਲਾਂ ਵੀ ਕਦੇ ਇਸ ਗਲੀ ਦੇ ਵਿੱਚ ਹੋਇਆ? ਅੱਜ ਕਿੰਨੇ ਜਣੇ ਸੀ? ਅੱਛਾ ਠੀਕ
ਗੁੰਡਾਗਰਦੀ ਸ਼ਰੇਆਮ ਕਿਰਪਾਨਾਂ ਨੰਗੀਆਂ ਦਸਤੇ ਇਹ ਬਹੁਤ ਗਲਤ ਕੰਮ ਹੈ ਇਹਨਾਂ ਵਾਸਤੇ।
ਅੱਛਾ ਮੋਟਰਸਾਈਕਲਾਂ ਤੇ ਹੀ ਸੀ?
ਹਾਂਜੀ ਕੁਝ ਪੈਦਲ ਸੀਗੇ ਕੁਝ ਮੋਟਰਸਾਈਕਲ ਤੇ ਆਏ ਉਹਨੇ ਇੱਟਾਂ ਵੱਧ ਚਲਾਈਆਂ ਅਹ ਡਾਂਗਾਂ ਦੀਆਂ ਛੋਟੀਆਂ ਸੀ ਬੰਦੂਕਾਂ ਹੈਗੀਆਂ ਸੀ ਹੱਥ 'ਚ ਉਹਨਾਂ ਦੇ।
ਅੱਛਾ ਉਹਨਾਂ ਕੋਲ ਹੋਰ ਕੀ ਕੀ ਹੈਗਾ ਸੀ?
ਫੜੀ ਹਾਂ।
ਅੱਛਾ ਉਵੇਂ ਫੜੀ ਫਿਰਦੇ ਸੀ? ਕੋਈ ਡਰ ਨਹੀਂ ਸੀ ਉਹਨਾਂ ਨੂੰ ਹੈ?
ਨਾ ਗੰਡਾਸੇ ਹੋਏ ਸੀ
ਕਿ ਕਿੰਨੇ ਲੋਕ ਸੀ ਮਾਤਾ ਜਿਹੜੇ ਆਏ ਸੀ ਇਹ?
15 ਦਿਨ ਇਧਰੋਂ ਆਏ 15 ਦਿਨ ਇਧਰੋਂ ਆਏ ਨੇ ਵਾਹਵਾ ਜਣੇ ਸੀਗੇ
ਕੀ ਕੋਈ ਦੁਸ਼ਮਣੀ ਵੀ ਸੀ ਇਹਨਾਂ ਦੀ ਜੀ?
ਇੱਟਾਂ ਬਹੁਤ ਚਲਾਈਆਂ ਵੇ ਤੋੜੀਆਂ ਇੱਟਾਂ ਉਹ ਤਾਂ ਇੱਟਾਂ ਗਈਆਂ ਸਾਰੀਆਂ ਉਹਨਾਂ। ਕਮਾਲ ਹੀ ਕਰ ਹਾਂਜੀ ਉਹ ਸੋਹਣੀ ਸੀ ਉੱਥੋਂ ਚਲਾਈ ਨੂੰ ਉਧਰ
ਮਾਤਾ ਤੁਸੀਂ ਆਵਾਜ਼ ਸੁਣੀ ਸੀ ਗੋਲੀ ਦੀ ਜਦੋਂ ਕਿੰਨ ਕਿ- ਕਿੰਨੀਆਂ ਗੋਲੀਆਂ ਚੱਲੀਆਂ ਤੁਹਾਡੇ ਮੁਤਾਬਕ?
ਇੱਧਰ ਉਧਰ ਤੇ ਇੱਕ ਹੀ ਗਈ ਗੋਲੀ।
ਜੀ।
ਦੂਜੀ ਚਲਾਣ ਬਾਅਦ ਕੇ ਲੈ ਕੇ ਗੰਢ ਗੰਢ ਹੈਗੀ ਸੀ ਉਹਨਾਂ ਕੋਲ
ਅੱਛਾ ਜੀ ਜੀ
ਪੁਲਿਸ ਆਈ ਸੀ?
ਹਾਂਜੀ ਪੁਲਿਸ ਆਈ ਹੈ ਹੁਣ ਆਈ ਇਹ ਅੰਦਰ ਵਿਖਾਇਆ ਹੈ ਅੰਦਰ ਸਾਰਾ।
ਸਕੂਲੇ ਹੀ ਹੋਈ ਹੈ ਬੱਚਿਆਂ ਨੇ ਲੜਦੇ ਲੜਦੇ ਆਏ ਨੇ ਵੀਰੇ ਇੱਥੇ ਖੜੇ ਹੋ ਗਏ ਆ।
ਅੱਛਾ।
ਬਸ ਇੱਥੇ ਆਏ ਤੇ ਬਾਹਰ ਨਿਕਲੇ ਨੇ। ਅਸੀਂ ਵੀ ਬਾਹਰ ਨਿਕਲਿਆ ਤੇ ਇਹਨਾਂ ਨੂੰ ਫਾਇਰਿੰਗ ਕਰਦੀ ਉਧਰੋਂ। ਇੱਕ ਇੱਥੇ ਕੀਤੀ ਤੇ ਇੱਕ ਉਧਰ ਕੀਤੀ। ਦੋ ਕੀਤੀਆਂ।
ਅੱਛਾ
ਅੱਛਾ ਦੋ ਥਾਂ ਅ, ਗੋਲੀ ਚੱਲੀ
ਹਾਂਜੀ ਹਾਂਜੀ ਦੋ ਕੀਤਾ। ਇੱਟਾਂ ਤਲਵਾਰ ਹੈਂ?
ਉਹਨਾਂ ਦੇ ਹੱਥ 'ਚ ਹੋਰ ਵੀ ਕੋਈ ਹਥਿ- ਹੋਰ ਵੀ ਹਥਿਆਰ ਹੈਗੇ ਸੀ ਕੋਈ?
ਨਹੀਂ ਇੱਕ ਉਹ ਤਲ- ਉਹ ਤਲਵਾਰ ਵੀ ਹੈਗੀ ਸੀ ਖੇਰੇ। ਕਿਰਪਾਨ ਸੀ ਡਾ ਔਰ
ਸਕੂਲੇ ਕੈਮਰੇ ਲੱਗੇ ਹੋਏ ਆ ਬਸ
ਜਿਹਨੂੰ ਮਾਤਾ ਗੋਲੀ ਲੱਗੀ ਤੁਹਾਡਾ ਕੀ ਲੱਗਦਾ ਸੀ?
ਨੇ ਉਹ ਕਿਰਾਏ ਤੇ ਸਾਡੇ ਰਹਿੰਦੇ ਮਕਾਨ 'ਚ
ਅੱਛਾ।
ਜੀ
ਸਾਡੇ ਮਕਾਨ 'ਚ ਕਿਰਾਏ ਤੇ ਰਹਿੰਦੇ।
ਨਹੀਂ ਉਹਨਾਂ ਦੇ ਹੱਥ 'ਚ ਹੋਰ ਕਿਹੜੇ ਕਿਹੜੇ ਹਥਿਆਰ ਸੀ?
ਸੋਟੇ ਸੀਗੇ ਡੰਡੇ ਸੀ ਕਿਰਪਾਨਾਂ ਸੀ ਪਿਸਤੌਲ ਸੀ।
ਪਿਸਟਲ ਤੇ ਕਿੰਨੇ ਕੁ ਨੌਜਵਾਨ ਸੀ ਪਤਾ ਨਹੀਂ ਲੱਗਿਆ?
ਆਣੇ ਮੈਂ ਤੱਕ ਪੂਰੀ ਗਲੀ ਪਾਰ ਗਈ।
ਕਿੱਧਰ ਨੂੰ ਭੱਜੇ ਕਿੱਧਰ ਨੂੰ ਸੀ ਨੌਜਵਾਨ?
ਇਧਰ ਨੂੰ ਅੱਧੇ ਇਧਰ ਨੂੰ ਭੱਜ ਗਏ ਅੱਧਾ ਇਧਰ ਨੂੰ।
ਅੱਛਾ
ਅੱਛਾ
ਆ ਇਸ ਸੰਬੰਧੀ ਅਸੀਂ ਜਿਹੜਾ ਹੁਣ ਸਿਵਲ ਹਸਪੀਟਲ ਪਹੁੰਚੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜੀ ਆ ਕੋਈ ਦੋ ਧਿਰਾਂ ਦੇ ਵਿੱਚ ਆਪਸੀ ਟਕਰਾਅ ਹੋਇਆ ਉਸ ਤੋਂ ਬਾਅਦ ਜਿਹੜਾ ਗੋਲੀ ਚੱਲੀ ਆ।
ਜੀ।
ਤੇ ਜਿਹੜਾ ਗੋਲੀ ਕਰਕੇ ਇੱਕ ਬੰਦੇ ਦੇ ਜਿਹੜੀ ਲੱਤ ਤੇ ਵੀ ਲੱਗੀ ਆ।
ਜੀ।
ਤੇ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਚ ਕੌਣ ਕੌਣ ਬੰਦੇ ਸੀ ਜੀ, ਕਿਹਨਾਂ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਤੇ
ਜੀ ਤੁਸੀਂ ਮੌਕੇ ਦੀ ਜਗ੍ਹਾ ਤੇ ਉੱਥੇ ਪ- ਗਏ ਹੋ?
ਹਾਂਜੀ ਮੌਕਾ ਦੇਖ ਕੇ ਆਏ ਸੀ।
ਜੀ
ਮੌਕੇ ਤੋਂ ਬਾਅਦ ਇੱਥੇ ਸਿਵਲ ਹਸਪੀਟਲ ਪਹੁੰਚੇ
ਕੋਈ ਪਤਾ ਲੱਗਿਆ ਕੋਈ ਕਿੰਨੇ ਰਾਉਂਡ ਫਾਇਰ ਕੀਤੇ ਗਏ ਨੇ
ਸਰ ਕਿੰਨੀਆਂ ਗੋਲੀਆਂ ਚੱਲੀਆਂ ਕੋਈ ਪਤਾ?
ਆ ਹਾਲੇ ਤੇ ਇੱਕ ਹੀ ਮਿਲਿਆ ਸਾਨੂੰ ਰਾਉਂਡ ਹਾਂਜੀ।
ਜੀ।